ਜਦੋਂ ਇਹ ਜੀ ਬੰਦ ਦੀ ਕਾਲ ਹੁੰਦੀ ਹੈ, 95 ਦੇ 95 ਐਮਐਲਏ ਇੱਥੇ ਆ ਕੇ ਬੈਠਣ। ਜ਼ਿੰਮੇਵਾਰੀ ਤਾਂ ਉਹਨਾਂ ਦੀ ਹੈ ਨਾ, ਜ਼ਿੰਮੇਵਾਰੀ ਤਾਂ ਸਾਡੀ ਨਹੀਂ ਹੈਗੀ। ਕੀ ਭਗਵੰਤ ਮਾਨ ਜੀ ਨੇ ਇੱਥੇ ਆ ਕੇ ਬੱਚਿਆਂ ਨੂੰ ਪੁੱਛਿਆ ਕਿ ਤੁਹਾਡੇ ਤੇ ਕਿੰਨਿਆਂ ਕਿੰਨੇ ਦੇ ਪਰਚੇ ਹੋਏ ਆ, ਕੋਈ ਗੱਲ ਨਹੀਂ ਮੈਂ ਬੈਠਾ? ਕੀ ਭਗਵੰਤ ਮਾਨ ਜੀ ਨੇ ਇਹ ਗੱਲ ਕਹੀ ਕਿ ਸਟੇਟ ਵੱਲੋਂ ਵਕੀਲ ਜਾਣਗੇ ਤੁਹਾਡੀ ਜ਼ਮਾਨਤਾਂ ਤੇ? ਕੀ ਭਗਵੰਤ ਮਾਨ ਜੀ ਨੇ ਇਹ ਗੱਲ ਕਹੀ ਕਿ ਬੱਚਿਓ, ਜੇ ਤੁਹਾਨੂੰ ਲੰਗਰ ਦੀ ਲੋੜ ਆ, ਜੇ ਤੁਹਾਨੂੰ ਪਾਣੀ ਦੀ ਲੋੜ ਆ, ਪੰਜਾਬ ਸਰਕਾਰ ਹੈਗੀ ਆ? ਕਿੰਨੀ ਕੁ ਦੂਰ ਹੈ ਭਗਵੰਤ ਮਾਨ ਜੀ ਦਾ ਘਰ ਇੱਥੋਂ? 5-600 ਮੀਟਰ ਦੂਰ ਵੀ ਨਹੀਂ। ਇਹ ਤਾਂ ਹੁਣ ਇਹਨੂੰ ਕਹਿ ਦਈਏ ਕਿ ਜੀ ਬਾਪੂ ਚਲੋ ਮਾੜਾ ਜਿਹਾ ਮੁੱਖ ਮੰਤਰੀ ਦੇ ਗੇਟ ਦੇ ਬਾਹਰ ਜਾ ਕੇ ਖੜਾਉਣੀ ਹੈ। ਮੈਂ ਕਹਿੰਦਾ ਚਾਹੇ ਸੁਰੰਗ ਪੱਟ ਕੇ ਜਾਵੇ, ਇਹ ਜਿਪਸੀ ਤੁਹਾਨੂੰ ਮੁੱਖ ਮੰਤਰੀ ਦੇ ਗੇਟ ਦੇ ਬਾਹਰ ਖੜੀ ਮਿਲੂਗੀ।
ਪ੍ਰਸ਼ਾਸਨ ਕੋਈ ਧੱਕੇਸ਼ਾਹੀ ਕਰ ਸਕਦਾ ਜਿੱਦਾਂ 10 ਤਰੀਕ ਨੂੰ ਹੋਈ ਸੀ?
ਇੰਨਾ ਤਾਂ ਹੁਣ ਉਹ ਜਦੋਂ ਨਾਕਾ ਲੈਣ ਦੇ ਵਿਆਹ ਤੇ ਵੀ ਜਾਂਦੇ ਆ, ਰਿਬਨ ਕਟਾਈ ਵੇਲੇ, ਉਹ ਇੰਨੀ ਸਾਨੂੰ ਕੋਈ ਮਤਲਬ ਨਹੀਂ ਉਹਦੇ ਧੱਕਾਸ਼ਾਹੀ ਦੇ ਨਾਲ। ਧੱਕਾਸ਼ਾਹੀ ਚੱਲਦੀ ਰਹਿੰਦੀ ਹੈ। ਜੋ ਪੰਜਾਬ ਪ੍ਰਸ਼ਾਸਨ ਨੇ ਸਾਡੇ ਡੰਡੇ ਮਾਰੇ, ਉਹ ਧੱਕਾਸ਼ਾਹੀ ਸੀਗੀ। ਉਹ ਮੈਨੂੰ ਪਤਾ ਨਹੀਂ ਕਿ ਸਟੇਟ ਸਾਡੇ ਕਿਉਂ ਪੰਜਾਬ ਭਗਵੰਤ ਮਾਨ ਜੀ ਨੇ ਪੰਜਾਬ ਪੁਲਿਸ ਭੇਜੀ ਸੀ ਇੱਥੇ, ਐਂਟੀ ਰਾਇਟ ਪੁਲਿਸ, ਜਦੋਂ ਅਸੀਂ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਨੂੰ ਦਿਵਾਉਣ ਦੀ ਗੱਲ ਕਰ ਰਹੇ ਹਾਂ।
ਸੀਐਮ ਦੇ ਬਿਆਨ ਤਾਂ ਕਹਿ ਰਹੇ ਆ ਕਿ ਅਸੀਂ ਬੱਚਿਆਂ ਦੇ ਨਾਲ ਹੀ ਆ, ਉਹਨਾਂ ਦੇ ਬਿਆਨ ਆਉਂਦੇ ਨੇ ਕਿ ਹਾਂ ਅਸੀਂ ਪੰਜਾਬ ਦੇ ਹੱਕ ਦੇ ਵਿੱਚ ਆ।
ਬਿਆਨ ਹੁਣ ਮੈਂ ਇਦਾਂ ਕਹੀ ਜਾਵਾਂ ਕਿ ਜੀ ਆਹ ਜਿਹੜਾ ਧਰਨਾ ਆ, ਇਹ ਧਰਨਾ ਭਗਵੰਤ ਮਾਨ ਜੀ ਨੂੰ ਚੁੱਭ ਰਿਹਾ ਹਨਾ, ਇਹ ਬਿਆਨ ਦੇਣ ਨੂੰ
ਤੁਹਾਨੂੰ ਕਿਉਂ ਲੱਗ ਰਿਹਾ ਕਿ ਇਹ ਚੁੱਭ ਰਿਹਾ?
ਜਿੱਦਾਂ ਭਗਵੰਤ ਮਾਨ ਜੀ ਕਹਿ ਰਹੇ ਆ ਮੈਂ ਬੱਚਿਆਂ ਦੇ ਨਾਲ ਆ, ਮੈਂ ਕਹਿ ਰਿਹਾ ਭਗਵੰਤ ਮਾਨ ਜੀ ਨੂੰ ਚੁੱਭ ਰਿਹਾ।
ਹਾਂ,
ਆ ਜ਼ਮੀਨ ਵੀ ਸੈਣੀ ਮਾਜਰੇ ਦੇ ਕਾਂਜੀ ਮਾਜਰੇ ਦੀ ਜ਼ਮੀਨ ਆ।
ਯੂਨੀਵਰਸਿਟੀ ਦੀ ਜ਼ਮੀਨ।
ਹਾਂ, ਇਹ ਜ਼ਮੀਨ ਦਾਨ ਦਿੱਤੀ ਹੋਈ ਹੈ। ਜੇ ਅੱਜ ਇਹਦੇ ਪੂਰਵਜ ਆਪਣੇ ਉਹ ਕਾਗਜ਼ ਕੱਢ ਲਿਆਉਣ ਨਾ, ਇਹਨਾਂ ਨੂੰ ਇਹ ਜ਼ਮੀਨ ਦਾ ਨਾ ਮੁੜ ਕੇ ਨਾਪਣੀ ਔਖੀ ਹੋ ਜੂਗੀ ਜੇ ਉਹਨਾਂ ਨੇ ਮੰਗ ਲਈ ਵਾਪਸ।
ਤਾਂ ਬਈ ਅੱਜ ਦਾ ਵਾਅਦਾ ਸੀਗਾ ਪੀਯੂ ਪ੍ਰਸ਼ਾਸਨ ਦਾ ਕਿ ਅੱਜ ਕੋਈ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ, ਅੱਜ ਵੀ ਨਹੀਂ ਹੋ ਰਿਹਾ। ਕੱਲ੍ਹ ਨੂੰ ਮੋਰਚੇ ਨੇ ਵਰਕਿੰਗ ਬੰਦ ਕਰਨ ਦਾ ਐਲਾਨ ਕੀਤਾ 26 ਤਰੀਕ ਨੂੰ। ਅਗਰ ਕੱਲ੍ਹ ਨੂੰ ਵੀ ਨਹੀਂ ਹੁੰਦਾ ਤਾਂ bjp ਦੇ ਦਫ਼ਤਰ ਘਿਰਾਓ ਕਰਨ ਦਾ ਫੈਸਲਾ ਲਿਆ ਗਿਆ। ਤੁਸੀਂ ਜਾਓਗੇ bjp ਦੇ ਦਫ਼ਤਰ ਘਿਰਾਓ ਕਰਨ ਸਟੂਡੈਂਟਸ ਦੇ ਨਾਲ?
ਯਾਰ ਨਾ ਤਾਂ ਅਸੀਂ bjp ਦੇ ਦਫ਼ਤਰ ਘੇਰਨਾ ਚਾਹੁੰਦੇ ਹਾਂ, ਨਾ ਤਾਂ ਅਸੀਂ ਇਹ ਧਰਨਾ ਲਾਉਣਾ ਚਾਹੁੰਦੇ ਹਾਂ।
ਹੂੰ
ਅਸੀਂ ਕਲਾਸਾਂ 'ਚ ਜਾ ਕੇ ਪੜ੍ਹਨਾ ਚਾਹੁੰਦੇ ਹਾਂ। ਜੇ ਸਾਨੂੰ ਨਹੀਂ ਪੜ੍ਹਨ ਦਿੱਤਾ ਗਿਆ, ਫਿਰ ਅਸੀਂ ਇਹਨਾਂ ਵੱਲ ਜਾਵਾਂਗੇ।
ਹੂੰ
ਨਾਲੇ ਥੁੱਕ ਕੇ ਚੱਟਿਆ ਵੀ ਅੱਗੇ ਦਿੱਲੀ ਮੋਰਚੇ 'ਚ, ਆਪਣੇ ਮੂੰਹ ਤੋਂ ਥੱਪੜ ਮਾਰ ਕੇ ਮਾਫੀ ਮੰਗ ਕੇ ਮੰਨਿਆ।
ਇਹ ਰਾਤ ਨੂੰ ਬੱਚੇ ਓਸ ਪੈਂਦੀ ਆ ਉੱਥੇ, 5-6 ਡਿਗਰੀ ਟੈਂਪਰੇਚਰ ਦੇ ਵਿੱਚ ਰਾਤ ਨੂੰ ਵੀ ਸੁੱਤੇ ਸੀਗੇ ਤੇ ਹੁਣ ਵੀ ਉੱਥੇ ਸੁੱਤੇ ਪਏ ਨੇ।
ਹੂੰ
ਪੜ੍ਹਨ ਦੀ ਯੂਨੀਵਰਸਿਟੀ ਸੀਗੀ, ਲਾਉਣੇ ਧਰਨੇ ਪੈ ਰਹੇ ਨੇ।
ਕੱਲ੍ਹ ਦੀ ਕਾਲ ਨੂੰ ਲੈ ਕੇ ਕੋਈ ਸੰਗਤ ਨੂੰ ਅਪੀਲ? ਸਵਾਗਤ ਹੈ untold punjab ਦੇਖ ਰਹੇ ਹੋ ਤੁਸੀਂ, ਮੈਂ arundeep singh. ਯੂਨੀਵਰਸਿਟੀ ਬਚਾਓ ਮੋਰਚਾ chandigarh ਦੇ ਵਿੱਚ ਮੌਜੂਦ ਹਾਂ। ਸੈਨੇਟ ਚੋਣਾਂ ਬਹਾਲ ਕਰਨ ਨੂੰ ਲੈ ਕੇ ਸਟੂਡੈਂਟਸ ਵੱਲੋਂ ਮੋਰਚਾ ਲਗਾਇਆ ਹੋਇਆ ਹੈ। ਸਟੂਡੈਂਟ ਯੂਨੀਅਨ NSUI ਦੇ ਸਟੇਟ ਪ੍ਰੈਜ਼ੀਡੈਂਟ ਬਾਈ ਸਾਡੇ ਨਾਲ ਹੋਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਬਾਈ ਜੀ ਕੀ ਹਾਲ ਨੇ ਪਹਿਲਾਂ ਤਾਂ?
ਹਾਲ ਤੁਹਾਡੇ ਸਾਹਮਣੇ ਹੀ ਹੈ, ਹਾਲ ਤਾਂ ਠੀਕ ਹੈ, ਚੜ੍ਹਦੀ ਕਲਾ 'ਚ ਰਹਿਣਾ ਪੈਂਦਾ, ਪਰ ਹਾਲ ਕੋਈ ਚੰਗੇ ਨਹੀਂ ਹੈਗੇ।
ਹਾਂਜੀ।
ਰਾਤ ਨੂੰ ਬੱਚੇ ਓਸ ਪੈਂਦੀ ਆ ਉੱਥੇ, 5-6 ਡਿਗਰੀ ਟੈਂਪਰੇਚਰ ਦੇ ਵਿੱਚ ਰਾਤ ਨੂੰ ਵੀ ਸੁੱਤੇ ਸੀਗੇ ਤੇ ਹੁਣ ਵੀ ਉੱਥੇ ਸੁੱਤੇ ਪਏ ਨੇ।
ਹੂੰ ਹੂੰ ਹੂੰ
ਪੜ੍ਹਨ ਦੀ ਯੂਨੀਵਰਸਿਟੀ ਸੀਗੀ, ਲਾਉਣੇ ਧਰਨੇ ਪੈ ਰਹੇ ਨੇ।
ਹੂੰ
ਇਹ ਸਾਡੇ ਨਾਲ ਸਾਰੇ ਜਿੰਨੇ ਆਪ ਤੁਸੀਂ ਬਜ਼ੁਰਗ ਦੇਖ ਰਹੇ ਹੋ, ਸਾਡੇ ਸਾਥ ਨੂੰ ਆਏ ਨੇ।
ਹਾਂਜੀ।
ਜਦੋਂ ਇੱਕ ਪਿਓ ਆਪਣੇ ਬੱਚੇ ਨੂੰ ਯੂਨੀਵਰਸਿਟੀ ਛੱਡ ਕੇ ਜਾਂਦਾ, ਉਹ ਤਾਂ ਛੱਡ ਕੇ ਜਾਂਦਾ ਕਿ ਪੜ੍ਹਨ ਵਾਸਤੇ। ਅੱਜ ਪੰਜਾਬ ਦੇ ਦਾਦੇ ਪੋਤਿਆਂ ਨੂੰ ਤਾਂ ਛੱਡ ਕੇ ਚੱਲੇ ਨੇ ਕਿ ਆਪਣਾ ਹੱਕ ਲੈਣ ਵਾਸਤੇ। ਇਹ ਬਹੁਤ ਵੱਡੀ ਇਹ ਗੱਲ ਆ ਕਿ ਕਿਉਂ ਪਤਾ ਨਹੀਂ ਸੈਂਟਰ ਸਰਕਾਰ ਸਾਡੇ ਨਾਲ ਇਦਾਂ ਕਰ ਰਹੀ ਹੈ ਤੇ ਸਟੇਟ ਸਰਕਾਰ ਉੱਤੇ ਪੈਰਵਾਈ ਕਰ ਰਹੀ ਹੈ, ਪਤਾ ਨਹੀਂ ਕਿਉਂ ਇਦਾਂ ਕਰ ਰਹੇ ਨੇ।
ਮੈਂ ਜੀ ਇੱਕ ਕੱਲ੍ਹ ਦੀ ਕਾਲ ਦਿੱਤੀ ਗਈ ਹੈ ਯੂਨੀਵਰਸਿਟੀ ਦਾ ਵਰਕਿੰਗ ਪ੍ਰੋਸੈਸਿੰਗ ਨੂੰ ਬੰਦ ਕਰਨ ਨੂੰ ਲੈ ਕੇ ਕਿ ਕੱਲ੍ਹ ਯੂਨੀਵਰਸਿਟੀ ਬੰਦ ਕੀਤੀ ਜਾਏਗੀ। ਉਸ ਨੂੰ ਦੇਖ ਕੇ ਕੀ ਮਾਹੌਲ ਲੱਗ ਰਿਹਾ ਕਿ ਕੱਲ੍ਹ ਪ੍ਰਸ਼ਾਸਨ ਕੋਈ ਧੱਕੇਸ਼ਾਹੀ ਕਰ ਸਕਦਾ ਜਿੱਦਾਂ 10 ਤਰੀਕ ਨੂੰ ਹੋਈ ਸੀ?
ਨਹੀਂ, ਧੱਕੇਸ਼ਾਹੀ ਤਾਂ 10 ਤਰੀਕ ਨੂੰ ਕੋਈ ਵੀ ਨਹੀਂ ਹੋਈ। ਧੱਕੇ ਉਹ ਤਾਂ ਅਸੀਂ ਇੰਨੀ ਕੁ ਤਾਂ ਚੱਲਦੀ ਰਹਿੰਦੀ ਹੈ। ਇੰਨਾ ਤਾਂ ਹੁਣ ਉਹ ਜਦੋਂ ਨਾਕਾ ਲੈਣ ਦੇ ਵਿਆਹ ਤੇ ਵੀ ਜਾਂਦੇ ਆ, ਰਿਬਨ ਕਟਾਈ ਵੇਲੇ, ਉਹ ਇੰਨੀ ਸਾਨੂੰ ਕੋਈ ਮਤਲਬ ਨਹੀਂ ਉਹਦੇ ਧੱਕਾਸ਼ਾਹੀ ਦੇ ਨਾਲ, ਧੱਕਾਸ਼ਾਹੀ ਚੱਲਦੀ ਰਹਿੰਦੀ ਹੈ। ਹਾਂ, ਜੋ ਪੰਜਾਬ ਪ੍ਰਸ਼ਾਸਨ ਨੇ ਸਾਡੇ ਡੰਡੇ ਮਾਰੇ, ਉਹ ਧੱਕਾਸ਼ਾਹੀ ਸੀਗੀ। ਸਾਨੂੰ ਆਪਣੇ ਹੀ ਜਦੋਂ ਕੁੱਟਣ ਲੱਗ ਜਾਂਦੇ ਨੇ ਉਦੋਂ ਗੱਲ ਹੁੰਦੀ ਹੈ। ਬਗਾਨੇ ਕੁੱਟਣ ਸਾਨੂੰ ਕੋਈ ਚੱਕਰ ਨਹੀਂ, ਅਸੀਂ ਤਾਂ ਹੱਕ ਲੈ ਰਹੇ ਹਾਂ, ਠੀਕ ਹੈ, ਬਗਾਨਿਆਂ ਨੇ ਕੁੱਟਣਾ, ਪਰ ਜਦੋਂ ਸਟੇਟ ਸਾਨੂੰ ਕੁੱਟਦੀ ਹੈ ਉਹ ਬਹੁਤ ਵੱਡਾ ਕੁਐਸਚਨ ਮਾਰਕ ਆ। ਉਹ ਮੈਨੂੰ ਪਤਾ ਨਹੀਂ ਕਿ ਸਟੇਟ ਸਾਡੇ ਕਿਉਂ ਪੰਜਾਬ, ਭਗਵੰਤ ਮਾਨ ਜੀ ਨੇ ਪੰਜਾਬ ਪੁਲਿਸ ਭੇਜੀ ਸੀ ਇੱਥੇ, ਐਂਟੀ ਰਾਈਟ ਪੁਲਿਸ, ਜਦੋਂ ਅਸੀਂ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਨੂੰ ਦਿਵਾਉਣ ਦੀ ਗੱਲ ਕਰ ਰਹੇ ਹਾਂ ਤੇ ਸਟੇਟ ਸਾਡੇ ਨਾਲ ਪਤਾ ਨਹੀਂ ਕਿਉਂ ਨਹੀਂ ਹੈ। ਜੇ ਸਟੇਟ ਸਾਡੇ ਨਾਲ ਆ ਕੇ ਖੜ ਜਾਂਦੀ, ਬੱਚਿਆਂ ਦੇ ਡਾਂਗਾਂ ਨਾ ਪੈਂਦੀਆਂ, ਬੱਚਿਆਂ ਦੇ ਪਰਚੇ ਨਾ ਪਾਉਂਦੇ।
ਸੀਐਮ ਦੇ ਬਿਆਨ ਤਾਂ ਕਹਿ ਰਹੇ ਆ ਕਿ ਅਸੀਂ ਬੱਚਿਆਂ ਦੇ ਨਾਲ ਹੀ ਹੈ, ਕਿ ਉਹਨਾਂ ਦੇ ਬਿਆਨ ਆਉਂਦੇ ਨੇ ਕਿ ਹਾਂ ਅਸੀਂ ਪੰਜਾਬ ਦੇ ਹੱਕ ਦੇ ਵਿੱਚ ਹਾਂ।
ਬਿਆਨ ਹੁਣ ਮੈਂ ਇਦਾਂ ਕਹੀ ਜਾਵਾਂ ਕਿ ਜੀ ਆਹ ਜਿਹੜਾ ਧਰਨਾ ਆ, ਇਹ ਧਰਨਾ ਭਗਵੰਤ ਮਾਨ ਜੀ ਨੂੰ ਚੁੱਭ ਰਿਹਾ ਹਨਾ, ਇਹ ਬਿਆਨ ਦੇਣ ਨੂੰ
ਤੁਹਾਨੂੰ ਕਿਉਂ ਲੱਗ ਰਿਹਾ ਕਿ ਇਹ ਚੁੱਭ ਰਿਹਾ?
ਜਿੱਦਾਂ ਭਗਵੰਤ ਮਾਨ ਜੀ ਕਹਿ ਰਹੇ ਆ ਮੈਂ ਬੱਚਿਆਂ ਦੇ ਨਾਲ ਆ, ਮੈਂ ਕਹਿ ਰਿਹਾ ਭਗਵੰਤ ਮਾਨ ਜੀ ਨੂੰ ਚੁੱਭ ਰਿਹਾ। ਇਹ ਬਿਆਨ ਦੇਣ ਨਾਲ ਬ੍ਰਦਰ ਕੁਝ ਨਹੀਂ ਹੁੰਦਾ।
ਠੀਕ ਹੈ।
ਬਿਆਨ ਜੋ ਮਰਜ਼ੀ ਦੇ ਲਓ, ਜਿਹੜੇ ਐਕਸ਼ਨਸ ਨੇ ਨਾ ਉਹ ਵਰਡਸ ਨਾਲੋਂ ਜ਼ਿਆਦਾ, action speak louder than words. ਜੋ ਤੁਹਾਡੀ ਹਰਕਤਾਂ ਨੇ ਉਹ ਤੁਹਾਡੇ ਕਹਿਣ ਨਾਲੋਂ ਜ਼ਿਆਦੀਆਂ ਦਿਖਾਉਂਦੀਆਂ ਨੇ। ਤੇ ਅੱਜ ਇੱਥੇ ਹਰਕਤਾਂ ਇਹੋ ਜਿਹੀਆਂ ਨਹੀਂ ਹੈਗੀਆਂ ਕਿ ਇੱਕ ਵਾਰ ਵੀ ਭਗਵੰਤ ਮਾਨ ਜੀ ਇੱਥੇ ਆਏ, ਸਾਰੀ ਪਾਰਟੀਆਂ ਦੇ ਨੁਮਾਇੰਦੇ ਆ ਚੁੱਕੇ ਨੇ, bjp ਦਾ ਵਿਰੋਧ ਆ ਚਲੋ ਠੀਕ ਹੈ ਮੰਨ ਗਏ, ਪਰ ਭਗਵੰਤ ਮਾਨ ਜੀ ਇੱਥੇ ਆਏ? ਕੀ ਭਗਵੰਤ ਮਾਨ ਜੀ ਨੇ ਇੱਥੇ ਆ ਕੇ ਬੱਚਿਆਂ ਨੂੰ ਪੁੱਛਿਆ ਕਿ ਤੁਹਾਡੇ ਤੇ ਕਿੰਨਿਆਂ ਕਿੰਨਿਆਂ ਦੇ ਪਰਚੇ ਹੋਏ ਆ, ਕੋਈ ਗੱਲ ਨਹੀਂ ਮੈਂ ਬੈਠਾ? ਕੀ ਭਗਵੰਤ ਮਾਨ ਜੀ ਨੇ ਇਹ ਗੱਲ ਕਹੀ ਕਿ ਸਟੇਟ ਵੱਲੋਂ ਵਕੀਲ ਜਾਣਗੇ ਤੁਹਾਡੀ ਜ਼ਮਾਨਤਾਂ ਦੇ? ਕੀ ਭਗਵੰਤ ਮਾਨ ਜੀ ਨੇ ਇਹ ਗੱਲ ਕਹੀ ਕਿ ਬੱਚਿਓ ਜੇ ਤੁਹਾਨੂੰ ਲੰਗਰ ਦੀ ਲੋੜ ਆ, ਜੇ ਤੁਹਾਨੂੰ ਪਾਣੀ ਦੀ ਲੋੜ ਹੈ, ਪੰਜਾਬ ਸਰਕਾਰ ਹੈਗੀ ਆ? ਕਿੰਨੀ ਕੁ ਦੂਰ ਹੈ ਭਗਵੰਤ ਮਾਨ ਜੀ ਦਾ ਘਰ ਇੱਥੋਂ? 500-600 ਮੀਟਰ ਦੂਰ ਵੀ ਨਹੀਂ। ਕਹਿਣ ਦਾ ਭਾਵ ਇਹ ਹੈ ਕਿ ਬਾਈ ਜਿਹਦੇ ਪਿੱਛੇ ਆਪਾਂ ਲੜ ਰਹੇ ਹਾਂ ਉਹੀ ਜਦੋਂ ਸਾਡੇ ਮਦਦ ਨਹੀਂ ਕਰਦੇ, ਅਸੀਂ ਇਸ ਯੂਨੀਵਰਸਿਟੀ ਪੰਜਾਬ ਨੂੰ ਦੇਣ ਦੀ ਗੱਲ ਕਰਦੇ ਹਾਂ। ਪੰਜਾਬ ਸਰਕਾਰ ਇਹ ਯੂਨੀਵਰਸਿਟੀ ਲੈਣਾ ਚਾਹੁੰਦੀ ਹੈ ਕਿ ਨਹੀਂ ਚਾਹੁੰਦੀ, ਇਹ ਉਹਨਾਂ ਦੇ ਬਿਆਨ ਤੋਂ ਨਹੀਂ, ਉਹਨਾਂ ਦੀ ਹਰਕਤਾਂ ਤੋਂ ਵੀ ਦੇਖਣਾ ਚਾਹੀਦਾ। ਜਦੋਂ ਇਹ ਜਿਹੀ ਬੰਦ ਦੀ ਕਾਲ ਹੁੰਦੀ ਹੈ, 95 ਦੇ 95 ਐਮਐਲਏ ਇੱਥੇ ਆ ਕੇ ਬੈਠਣ। ਜ਼ਿੰਮੇਵਾਰੀ ਤਾਂ ਉਹਨਾਂ ਦੀ ਹੈ ਨਾ, ਜ਼ਿੰਮੇਵਾਰੀ ਤਾਂ ਸਾਡੀ ਨਹੀਂ ਹੈਗੀ।
ਕਿਉਂ ਜੀ?
ਬਿਲਕੁਲ ਜੀ।
ਇੱਕ 10 ਤਰੀਕ ਦੀ ਵੱਡੀ ਕਾਲ ਦਿੱਤੀ ਗਈ ਸੀ, ਉਹਦੇ ਵਿੱਚ ਨਾਅਰਾ ਲੱਗਿਆ ਖਿੜਿਆ ਫੁੱਲ ਗੁਲਾਬ ਦਾ, chandigarh punjab ਦਾ। ਉਸ ਦੇ ਉੱਤੇ ਇੱਕ ਪਿਛਲੇ ਦਿਨ ਹੀ ਨੋਟੀਫਿਕੇਸ਼ਨ ਜਾਰੀ ਹੋਇਆ chandigarh ਨੂੰ ਪ੍ਰੋਪਰ ਯੂਟੀ ਬਣਾਉਣ ਨੂੰ ਲੈ ਕੇ, ਕਿਤੇ ਨਾ ਕਿਤੇ ਉਹ ਰਿਐਕਸ਼ਨ ਕਰ ਗਿਆ ਨਾਅਰਾ।
ਨਹੀਂ ਨਹੀਂ, ਕੋਈ ਉਸ ਨਾਅਰੇ ਦੇ ਵਿੱਚ ਕੋਈ ਸ਼ੱਕ ਨਹੀਂ ਹੈ। chandigarh punjab ਦਾ ਹੀ ਹੈ। punjab ਦੀ ਜ਼ਮੀਨਾਂ ਉਜਾੜ ਕੇ chandigarh ਬਣਿਆ। ਆਹ ਜ਼ਮੀਨ ਵੀ ਸੈਣੀ ਮਾਜਰੇ ਦੇ ਕਾਂਜੀ ਮਾਜਰੇ ਦੀ ਜ਼ਮੀਨ ਆ, ਹਾਂ, ਇਹ ਜ਼ਮੀਨ ਦਾਨ ਦਿੱਤੀ ਹੋਈ ਹੈ।
ਯੂਨੀਵਰਸਿਟੀ ਦੀ ਜ਼ਮੀਨ। ਹੂੰ ਹੂੰ
ਜੇ ਅੱਜ ਇਹਦੇ ਪੂਰਵਜ ਆਪਣੇ ਉਹ ਕਾਗਜ਼ ਕੱਢ ਲਿਆਉਣ ਨਾ, ਇਹਨਾਂ ਨੂੰ ਇਹ ਜ਼ਮੀਨ ਦਾ ਨਾ ਮੁੜ ਕੇ ਨਾਪਣੀ ਔਖੀ ਹੋ ਜੂਗੀ ਜੇ ਉਹਨਾਂ ਨੇ ਮੰਗ ਲਈ ਵਾਪਸ।
ਹੂੰ
ਇਹ ਸੁਪਰੀਮ ਕੋਰਟ 'ਚ ਜੇ ਮੰਨ ਲਓ ਕਿ ਕੇਸ ਚਲਾ ਗਿਆ, ਹੁਣ ਵੀ ਇੱਕ ਦੇਖਦੇ ਆ ਨਾ ਕਿ ਆਪਾਂ ਰੋਡ ਦੇ ਵਿੱਚ ਉਹ ਜਦੋਂ ਸੁਪਰੀਮ ਕੋਰਟ ਕਹਿੰਦਾ ਕੋਠੀਆਂ ਰੋਡ ਦੇ ਜਿਹੜੀ ਸੜਕ ਜਾਂਦੀ ਆ ਉਹਦੇ ਵਿੱਚ ਕੋਠੀਆਂ ਨਿਕਲ ਆਉਂਦੀਆਂ ਨੇ। ਇਸ ਲਈ ਇਹ ਜ਼ਮੀਨ ਦਾਨ ਦਿੱਤੀ ਹੋਈ ਜ਼ਮੀਨ ਆ। ਇਹ ਦਾਨ ਤਾਂ ਦਿੱਤੀ ਸੀਗੀ ਕਿਉਂਕਿ ਸਰਬ ਸਾਂਝੀ ਵਾਰਤਾ ਦੀ ਸਾਡਾ ਧਰਮ ਸਾਡੀ ਗਵਾਹੀ ਦਿੰਦਾ।
ਹਾਂਜੀ।
ਦਾਦਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆ। ਦਾਦਾ ਗੁਰੂ ਤੇਗ ਬਹਾਦਰ ਜੀ ਨੇ ਇਨਸਾਨੀਅਤ ਦੀ ਗੱਲ ਕਰੀ।
ਹਾਂਜੀ।
ਇਹਨਾਂ ਨੇ ਕੱਲ੍ਹ ਉੱਥੇ ਅਨੰਦਪੁਰ ਸਾਹਿਬ ਵਿਧਾਨ ਸਭਾ ਲਾ ਕੇ ਇਹਨਾਂ ਨੇ ਵੀ ਇਨਸਾਨੀਅਤ ਦੀ ਗੱਲ ਕਰੀ, ਪਰ ਇੱਥੇ ਜਿਹੜੀ ਇਨਸਾਨੀਅਤ ਸ਼ਰਮਸਾਰ ਹੋ ਰਹੀ ਹੈ, ਉਹ 18 18 17 17 ਸਾਲ ਦੇ ਬੱਚੇ ਪੜ੍ਹਨ ਵਾਸਤੇ ਇੱਥੇ ਸੋ ਰਹੇ ਨੇ ਮੀਂਹ ਦੇ ਵਿੱਚ, ਹਨੇਰੀ ਦੇ ਵਿੱਚ, ਠੰਡ ਦੇ ਵਿੱਚ। ਤਾਂ ਉਹ ਇਨਸਾਨ ਜੇ ਦਾਦਾ ਗੁਰੂ ਤੇਗ ਬਹਾਦਰ ਜੀ ਸਾਡੇ ਵੱਲ ਦੇਖ ਕੇ ਵੱਧ ਖੁਸ਼ ਹੋਣਗੇ ਜਾਂ ਇਹਨਾਂ ਮਹਿਲਾਂ ਵੱਲ ਦੇਖ ਕੇ ਵੱਧ ਖੁਸ਼ ਹੋਣਗੇ ਜਿਹੜੇ ਸਿਰਫ ਗੱਲਾਂ ਕਰ ਰਹੇ ਨੇ? ਸਾਡੇ ਦਾਦਾ ਜੀ ਨੇ ਗੱਲਾਂ ਨਹੀਂ ਕਰੀਆਂ, ਸਾਡੇ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਲਾਹਿਆ ਸੀਗਾ। ਉਹ ਕਿਸੇ ਹੋਰ ਨੂੰ ਵੀ ਭੇਜ ਸਕਦੇ ਸੀ। ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਜੀ ਤੁਹਾਡੇ ਤੋਂ ਵੱਡਾ ਇਹਨਾਂ ਦਾ ਵਕੀਲ ਕੌਣ ਆ? ਫਿਰ ਜੋ ਉੱਥੇ ਹੋਇਆ, ਰੰਗਰੇਟਾ ਗੁਰੂ ਦਾ ਬੇਟਾ ਉਹ ਸੀਸ ਫੜ ਕੇ ਲੈ ਕੇ ਗਿਆ।
ਭਾਈ
ਇਹ ਸਾਡਾ ਇਤਿਹਾਸ ਆ, ਇਹਨੂੰ ਆਪਾਂ ਕਿੱਦਾਂ ਮੁਨਕਰ ਕਰ ਸਕਦੇ ਹਾਂ? ਤੇ ਉਹੀ ਇਤਿਹਾਸ ਇਹ ਵੱਡੇ ਵੱਡੇ ਮਹਿਲਾਂ 'ਚ ਨਹੀਂ ਦੱਸਿਆ ਜਾਂਦਾ, ਸਾਡਾ ਇਤਿਹਾਸ ਇੱਥੇ ਸੜਕਾਂ ਤੇ ਦੱਸਿਆ ਜਾਂਦਾ।
ਤਾਂ ਬਈ ਅੱਜ ਦਾ ਵਾਅਦਾ ਸੀਗਾ ਪੀਯੂ ਪ੍ਰਸ਼ਾਸਨ ਦਾ ਕਿ ਅੱਜ ਕੋਈ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ, ਅੱਜ ਵੀ ਨਹੀਂ ਹੋ ਰਿਹਾ। ਕੱਲ੍ਹ ਨੂੰ ਮੋਰਚੇ ਨੇ ਵਰਕਿੰਗ ਬੰਦ ਕਰਨ ਦਾ ਐਲਾਨ ਕੀਤਾ 26 ਤਰੀਕ ਨੂੰ। ਅਗਰ ਕੱਲ੍ਹ ਨੂੰ ਵੀ ਨਹੀਂ ਹੁੰਦਾ ਤਾਂ bjp ਦੇ ਦਫ਼ਤਰ ਘਿਰਾਓ ਕਰਨ ਦਾ ਫੈਸਲਾ ਲਿਆ ਗਿਆ। ਕਿ ਤੁਸੀਂ ਜਾਓਗੇ bjp ਦੇ ਦਫ਼ਤਰ ਘਿਰਾਓ ਕਰਨ ਸਟੂਡੈਂਟਸ ਦੇ ਨਾਲ?
ਯਾਰ ਅਸੀਂ ਕਲਾਸਾਂ 'ਚ ਜਾਣਾ ਚਾਹੁੰਦੇ ਹਾਂ, ਨਾ ਤਾਂ ਅਸੀਂ bjp ਦੇ ਦਫ਼ਤਰ ਘੇਰਨਾ ਚਾਹੁੰਦੇ ਹਾਂ, ਨਾ ਤਾਂ ਅਸੀਂ ਇਹ ਧਰਨਾ ਲਾਉਣਾ ਚਾਹੁੰਦੇ ਹਾਂ।
ਹੂੰ ਹੂੰ
ਅਸੀਂ ਕਲਾਸਾਂ 'ਚ ਜਾ ਕੇ ਪੜ੍ਹਨਾ ਚਾਹੁੰਦੇ ਹਾਂ।
ਹੂੰ
ਸਾਨੂੰ ਪੜ੍ਹ ਲੈਣ ਦੇਣ, ਹੱਥ ਜੋੜ ਕੇ ਬੇਨਤੀ ਹੈ। ਜੇ ਸਾਨੂੰ ਨਹੀਂ ਪੜ੍ਹਨ ਦਿੱਤਾ ਗਿਆ ਫਿਰ ਅਸੀਂ ਇਹਨਾਂ ਵੱਲ ਜਾਵਾਂਗੇ।
ਹੂੰ ਧਰਨਾ ਲੱਗਿਆ ਕਰਕੇ ਕਿਤੇ ਨਾ ਕਿਤੇ ਸਟੂਡੈਂਟਸ ਦੀ ਪੜ੍ਹਾਈ ਦਾ ਲਾਸ ਦੇਖ ਰਹੇ ਹੋ ਤੁਸੀਂ?
ਕਿਤੇ ਨਾ ਕਿਤੇ ਕੀ ਸਾਰਾ ਸਟੂਡੈਂਟ ਦੀ ਪੜ੍ਹਾਈ ਦਾ ਲਾਸ ਹੈ। ਪੇਪਰ ਪਹਿਲੀ ਵਾਰ ਉਦੋਂ ਵੀ ਪੋਸਟਪੋਨ ਹੋਇਆ, ਅੱਗੇ ਵੀ ਪੋਸਟਪੋਨ ਹੋਇਆ। ਜੇ ਇਹ ਧਰਨਾ ਅਸੀਂ ਹਾਰ ਗਏ, rss ਨੇ ਆਪਣੀ ਵਿਚਾਰਧਾਰਾ ਇੱਥੇ ਵਾੜ ਦੇਣੀ ਹੈ, ਫਿਰ ਤਾਂ ਪੜ੍ਹਾਈ ਰਹਿ ਹੀ ਕਿੱਥੇ ਜਾਣੀ ਹੈ?
ਹੂੰ
ਕਿਉਂ ਜੀ?
ਬਿਲਕੁਲ ਜੀ, ਉਹ ਕਹਿੰਦੇ ਆ ਬਈ ਅਸੀਂ ਆਪਣਾ ਸਿਲੇਬਸ ਬਣਾਵਾਂਗੇ ਮੁੜ ਤੋਂ।
ਹੂੰ
ਤੇ ਵੈਸੇ ਵੀ ਪਹਿਲਾਂ ਵੀ ਸ਼ੁਰੂ ਤੋਂ ਹੀ ਸੈਂਟਰ ਸਰਕਾਰਾਂ ਨੇ ਕਿਹਾ ਹੈ ਵੀ ਇਹ ਤੁਸੀਂ ਜ਼ਮੀਨ ਸਾਨੂੰ ਦਿੱਤੀ ਹੈ, ਇਹ punjab ਦੀ ਹੈ ਤੇ punjab ਨੂੰ ਯੂਨੀਵਰਸਿਟੀ ਮਿਲੇਗੀ, punjab ਦੀ ਹੀ ਹੋਏਗੀ।
ਹੂੰ
ਤੇ ਫਿਰ ਇਹ ਆਪਣੇ ਵਾਅਦੇ ਤੋਂ ਮੁੱਕਰਦੇ ਆ।
ਸੈਂਟਰ ਸਰਕਾਰ ਹੁਣ ਨਹੀਂ, 1947 ਤੋਂ ਲੈ ਕੇ ਹੁਣ ਤੱਕ ਧੱਕੇ ਕਰਦੀ ਆ ਰਹੀ। 1947 ਚ ਜਵਾਹਰ ਲਾਲ ਪੰਡਿਤ ਨੇ ਸਾਰੇ ਪੰਜਾਬ ਦੇ ਸਾਰੇ ਜਥੇਬੰਦੀਆਂ ਨੂੰ ਵਿਸ਼ਵਾਸ 'ਚ ਲੈ ਕੇ, ਸਾਰੇ ਜਥੇਬੰਦੀਆਂ 'ਚ ਵੀ ਹਰ ਧਰਮ ਦੇ ਬੰਦੇ ਨੂੰ ਵਿਸ਼ਵਾਸ 'ਚ ਲੈ ਕੇ ਧੋਖੇ ਨਾਲ ਅੱਧਾ ਪੰਜਾਬ ਪਾਕਿਸਤਾਨ ਨੂੰ ਦੇ ਦਿੱਤਾ। ਉਸ ਤੋਂ ਬਾਅਦ 1966 ਚ ਫੇਰ ਇਹਨਾਂ ਨੇ ਚਾਰ ਹਿੱਸੇ ਕਰਤੇ। ਇਹ ਸਰਕਾਰਾਂ ਨੇ ਪੰਜਾਬ ਨੂੰ ਕਿਉਂ ਟੁਕੜੇ ਟੁਕੜੇ ਕਰਨ ਤੋਂ ਤੁਲੀ ਹੋਈ ਆ? ਮੈਂ ਕਹਿੰਦਾ ਮੋਦੀਆ, ਇੱਥੇ ਦਾ ਡੱਕਾ ਡੱਕਾ ਤੋੜ ਕੇ ਲੈ ਜਾ, ਤੀਲਾ ਤੀਲਾ ਤੋੜ ਕੇ ਲੈ ਜਾ ਪੰਜਾਬ ਦਾ। ਇਹ ਵਸਦਾ ਰਹੂ। ਇਹ ਪੀਰਾਂ ਪੈਗੰਬਰਾਂ ਦੇਵੀ ਦੇਵਤਿਆਂ ਦੀ ਧਰਤੀ ਆ, ਇਹਨੂੰ ਕੋਈ ਕੁਛ ਨਹੀਂ ਕਰ ਸਕਦਾ। ਇਹਦਾ ਪਾਣੀ ਚ ਘਿਓ ਹੈ। ਇਹ ਪੰਜਾਬੀਆਂ ਦਾ ਸ਼ੁਰੂ ਤੋਂ ਹਰ ਕੰਮ ਜਿਹੜਾ ਮਰਜ਼ੀ ਕਿਤੇ ਤਿਰੰਗੇ ਪਿੱਛੇ 90-95% ਕੁਰਬਾਨੀ ਹੈ। ਫਿਰ ਕਦੀ ਸਾਨੂੰ ਅੱਤਵਾਦੀ, ਕਦੀ ਵੱਖਵਾਦੀ, ਨਾਲੇ ਥੁੱਕ ਕੇ ਚੱਟਿਆ ਵੀ ਅੱਗੇ ਦਿੱਲੀ ਮੋਰਚੇ 'ਚ ਆਪਣੇ ਮੂੰਹ ਤੋਂ ਥੱਪੜ ਮਾਰ ਕੇ ਮਾਫੀ ਮੰਗ ਕੇ ਮੰਨਿਆ। ਇਹ ਹੁਣ ਇਹ ਇਹੋ ਜਿਹਾ ਇਹ ਕੰਮ ਕਰਦੇ ਤੇ ਮੋਰਚੇ ਹੀ ਲਾਣੇ ਪੈਣੇ ਸਾਨੂੰ।
ਤਾਂ ਬਾਪੂ ਜੀ, ਕੱਲ ਦੀ ਕੀ ਕਾਲ ਹੈ? ਕੱਲ ਨੂੰ ਵਰਕਿੰਗ ਡੇਜ਼ ਬੰਦ ਕਰਨ?
ਕੱਲ ਦੀ ਕਾਲ ਬਾਪੂ ਜੀ ਨੂੰ, ਅਸੀਂ ਤਾਂ ਇਹ ਬਾਪੂ ਜੀ ਨੇ ਹੁਣ ਨੂੰ ਕਹਿ ਦਈਏ ਨਾ ਕਿ ਜਿਪਸੀ ਲੈ ਕੇ ਚਲੋ ਮੁੱਖ ਮੰਤਰੀ ਦੇ ਘਰ ਦਾ ਗੇਟ ਤੋੜਨਾ, ਇਹ ਉਹ ਬੰਦੇ ਨੇ।
ਨਹੀਂ, ਅਸੀਂ ਦੇਖਿਆ ਦਿੱਲੀ ਵੀ ਦਿਖੇ ਬਾਪੂ ਜੀ, ਇੱਥੇ ਵੀ ਪਹਿਲੇ ਦਿਨ ਤੋਂ ਡਟੇ ਨੇ।
ਉਹ ਜੇ ਤੁਸੀਂ ਤਾਂ ਹਜੇ ਤੱਕ ਕੁਝ ਦੇਖਿਆ ਨਹੀਂ। ਇਹ ਤਾਂ ਉਹ ਬ੍ਰਹਮ ਅਸਤਰ ਨੇ ਜਿਹੜੇ ਐਂਡ 'ਚ ਕੱਢੀ ਦੇ ਆ। ਆਹ ਜਿਪਸੀ ਖੜੀ ਆ, ਮਾੜਾ ਜਿਹਾ ਕੈਮਰਾਮੈਨ ਜੀ ਜਿਪਸੀ ਨੂੰ ਦਿਖਾਓ। ਇਹ ਜਿਪਸੀ ਪਹਿਲੇ ਦਿਨ ਹੀ ਆ ਕੇ ਇੱਥੇ ਖੜ ਗਈ ਸੀਗੀ। ਇਹ ਜਿਪਸੀ ਉੱਥੇ ਉੱਥੇ ਦਿਖੂਗੀ ਤੁਹਾਨੂੰ ਜਿੱਥੇ ਜਿੱਥੇ ਅਤਿਆਚਾਰ ਹੋ ਰਿਹਾ ਹੋਣਾ। ਇਹ ਬਾਪੂ ਤੁਹਾਨੂੰ ਉਹ ਉੱਥੇ ਉੱਥੇ ਦਿਖੂਗਾ ਜਿੱਥੇ ਜਿੱਥੇ ਗਲਤ ਨੂੰ ਗਲਤ ਨਹੀਂ ਲੋਕਾਂ ਨੇ ਕਹਿਣ ਵੇਲੇ ਤੇ ਇਹ ਗਲਤ ਕਹੂਗਾ।
ਸੱਚਾਈ ਨਾਲ ਖੜਨਾ,
ਸੱਚਾਈ ਨਾਲ ਖੜਨ ਵਾਲਾ ਬੰਦੇ ਨੇ ਅਸੀਂ, ਚਾਹੇ ਜੋ ਮਰਜ਼ੀ ਹੋ ਜਾਵੇ।
ਚਾਹੇ ਜੋ ਮਰਜ਼ੀ ਹੋਵੇ, ਸੱਚ ਨਾਲ ਖੜਨਾ।
ਇਹ ਤਾਂ ਹੁਣ ਇਹਨੂੰ ਕਹਿ ਦਈਏ ਕਿ ਜੀ ਬਾਪੂ ਚਲੋ ਮਾੜਾ ਜਿਹਾ ਮੁੱਖ ਮੰਤਰੀ ਦੇ ਗੇਟ ਦੇ ਬਾਹਰ ਜਾ ਕੇ ਖੜਾਉਣੀ ਹੈ, ਮੈਂ ਕਹਿੰਦਾ ਚਾਹੇ ਸੁਰੰਗ ਪੱਟ ਕੇ ਜਾਵੇ, ਇਹ ਜਿਪਸੀ ਤੁਹਾਨੂੰ ਮੁੱਖ ਮੰਤਰੀ ਦੇ ਗੇਟ ਦੇ ਬਾਹਰ ਖੜੀ ਮਿਲੂਗੀ। ਇਹ ਇੰਨੀ ਇੰਨੀ ਕਿਰਪਾ ਹੈ ਇਹਨਾਂ ਦੇ, ਪਰ ਅਸੀਂ ਕਰਨਾ ਨਹੀਂ ਚਾਹੁੰਦੇ। ਅਸੀਂ ਬਹੁਤ ਜ਼ਿਆਦਾ ਸਹਿਜਤਾ ਦੇ ਨਾਲ, ਬਹੁਤ ਜ਼ਿਆਦਾ ਸਮਝ ਦੇ ਨਾਲ ਇਹ ਧਰਨਾ ਜਿੱਤਣਾ ਚਾਹੁੰਦੇ ਹਾਂ। ਜਦੋਂ ਇਹ ਧਰਨਾ ਜਿੱਤ ਲਵਾਂਗੇ, ਉਸ ਤੋਂ ਬਾਅਦ ਅਸੀਂ ਪੜ੍ਹਨਾ ਚਾਹੁੰਦੇ ਹਾਂ। ਪੜ੍ਹ ਕੇ ਅਸੀਂ IPS, SSP, DSP ਅਸੀਂ ਵਕਾਲਤ 'ਚ ਕਰਨਾ ਚਾਹੁੰਦੇ ਹਾਂ। ਅਸੀਂ ਧਰਨਾਕਾਰੀ ਨਹੀਂ ਬਣਨਾ ਚਾਹੁੰਦੇ। ਕਿਉਂ ਜੀ?
ਬਿਲਕੁਲ ਜੀ, ਅਸੀਂ ਕਾਨੂੰਨ ਤੋਂ ਬਾਹਰ ਚੱਲਦੇ ਹੀ ਨਹੀਂ, ਸ਼ਾਂਤਮਈ ਕਰ ਰਹੇ ਹਾਂ। ਕੋਈ ਕਿਸੇ ਨਾਲ ਧੱਕਾ ਨਹੀਂ ਕਰ ਰਹੇ, ਕੋਈ ਕਿਸੇ ਦੇ ਬਰਖਲਾਫ ਨਹੀਂ ਬੋਲਦੇ, ਕੋਈ ਧਰਮ ਬਾਰੇ ਨਹੀਂ ਬੋਲਦੇ।
ਜੇ ਕਾਨੂੰਨ
ਸਾਰੇ ਇੱਕ ਇੱਕ ਜੋਕਾ ਇੱਥੋਂ ਹੀ ਬੱਚੇ ਪੜ੍ਹ ਕੇ ਗਏ ਆ। ਸਾਰੇ ਹਰ ਵਰਗ ਦਾ ਬੰਦਾ ਆ ਰਿਹਾ। ਪੰਜਾਬ ਦੇ ਮੁੰਡੇ ਪੜ੍ਹੇ, ਹਰਿਆਣੇ ਦੇ ਪੜ੍ਹੇ, ਯੂਪੀ ਦੇ ਪੜ੍ਹੇ, ਕਿਹੜਾ ਨਹੀਂ ਪੜ੍ਹਿਆ? ਇਹ ਕਿਸੇ ਦਾ ਕੋਈ ਘਰ ਦਾ ਕੰਮ ਥੋੜ੍ਹਾ, ਹਰ ਬੱਚਾ ਇੱਥੇ ਪੜ੍ਹ ਸਕਦਾ। ਇਹ ਆਪਣੇ ਭਾਰਤ ਤੋਂ ਸਭ ਤੋਂ ਸਸਤੀ ਯੂਨੀਵਰਸਿਟੀ ਹੈ। ਫਿਰ ਇਹਨਾਂ ਧੱਕਾ, ਫਿਰ ਅਸੀਂ ਪਿੱਛੇ ਥੋੜ੍ਹਾ ਹਟਾਂਗੇ। ਧਰਨੇ ਛੱਡ ਕੇ ਕੁਝ ਹੋਰ ਵੀ ਕਰਨਾ ਪਏ ਕਰਾਂਗੇ, ਆਪ ਦਾ ਬਚਾਓ ਕਰਨਾ।
ਤਾਂ ਬਾਈ ਜੀ, ਕੱਲ ਦੀ ਕਾਲ ਨੂੰ ਲੈ ਕੇ ਕੋਈ ਸੰਗਤ ਨੂੰ ਅਪੀਲ?
ਸੰਗਤ ਬਹੁਤ ਸਿਆਣੀ ਆ, ਅਸੀਂ ਸੰਗਤ ਨੂੰ ਕੋਈ ਅਪੀਲ ਨਹੀਂ ਕਰ ਸਕਦੇ। ਸੰਗਤ ਕਰਕੇ ਹੀ ਇਹ ਧਰਨਾ ਚੱਲ ਰਿਹਾ। ਸਾਨੂੰ ਪਤਾ ਕਿ ਸਾਡਾ ਪੰਜਾਬ ਸਾਡੇ ਮੋਢਿਆਂ ਤੇ ਖੜ੍ਹਾ ਹੈ, ਸਾਡਾ ਪੰਜਾਬ ਸਾਡੇ ਪਿੱਠ ਪਿੱਛੇ ਖੜ੍ਹਾ। ਜੇ ਸਾਨੂੰ ਇਹ ਨਾ ਪਤਾ ਹੁੰਦਾ ਤਾਂ ਅਸੀਂ ਇਹ ਧਰਨਾ ਕਦਾ ਹਾਰ ਜਾਂਦੇ। ਜੇ ਸਾਨੂੰ ਪਤਾ ਕਿ ਸਾਡੇ ਪੰਜਾਬ ਦੇ ਨੌਜਵਾਨ ਵੀਰ ਭੈਣਾਂ ਇੱਕ ਸਾਡੇ ਬੋਲ ਤੇ ਇੱਥੇ ਆ ਕੇ ਖੜ੍ਹਨ ਨੂੰ ਤਿਆਰ ਨੇ, ਤਾਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਪਰ ਸਾਡੇ ਤੇ ਵੀ ਜ਼ਿੰਮੇਵਾਰੀ ਹੈ ਕਿ ਅਸੀਂ ਉਹਨਾਂ ਨੂੰ ਐਵੇਂ ਤੰਗ ਨਹੀਂ ਕਰਨਾ ਚਾਹੁੰਦੇ। ਤੇ ਪਰ ਜਦੋਂ ਸਾਨੂੰ ਲੱਗਿਆ ਕਿ ਸਾਡਾ ਗਲਾ ਘੋਟਿਆ ਜਾ ਰਿਹਾ, ਫਿਰ ਅਸੀਂ ਆਪਣੇ ਦਾਦਿਆਂ ਨੂੰ, ਆਪਣੇ ਪਿਓਆਂ ਨੂੰ, ਆਪਣੇ ਵੱਡੇ ਭੈਣਾਂ ਨੂੰ, ਆਪਣੇ ਵੱਡੇ ਭਰਾਵਾਂ ਨੂੰ ਅਸੀਂ ਇੱਥੇ ਬੁਲਾਵਾਂਗੇ ਕਿ ਸਾਨੂੰ ਜਾਨ ਬਚਾਓ ਜੀ, ਕਿਉਂਕਿ ਜੇ ਆਹ ਪੰਜਾਬ ਤੋਂ ਖੁੱਸ ਕੇ ਲੈ ਗਏ ਫਿਰ ਸਾਡੇ ਪੱਲੇ ਕੁਛ ਨਹੀਂ ਰਹਿਣਾ। ਫਿਰ ਸਾਡੇ ਪੱਲੇ ਸਾਡੀ ਜਿਹੜਾ ਇਤਿਹਾਸ ਆ, ਉਹ ਅਸੀਂ ਇਤਿਹਾਸ ਨੂੰ ਮਿਟਾਉਣਾ ਨਹੀਂ ਚਾਹੁੰਦੇ।
ਤਾਂ ਬਾਈ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ। ਤਾਂ ਬਾਈ Isherpreet NSUI ਤੋਂ ਇਹਨਾਂ ਨਾਲ ਗੱਲਬਾਤ ਕੀਤੀ। ਇਹਨਾਂ ਦਾ ਕਹਿਣਾ ਕਿ ਸਟੂਡੈਂਟਸ ਦੀ ਪੜ੍ਹਾਈ ਦਾ ਕਿਤੇ ਨਾ ਕਿਤੇ ਲਾਸ ਹੋ ਰਿਹਾ ਸੀ, ਕਲਾਸਾਂ ਦੇ ਵਿੱਚ ਜਾਣਾ ਚਾਹੁੰਦੇ ਹਾਂ, ਨਾ ਕਿ ਧਰਨਿਆਂ ਦੇ ਵਿੱਚ ਬਹਿਣਾ ਚਾਹੁੰਦੇ ਹਾਂ। ਤਾਂ ਕੈਮਰਾ ਪਰਸਨ ਰਣਵੀਰ ਦੇ ਨਾਲ ਮੈਂ arundeep singh, ਯੂਨੀਵਰਸਿਟੀ ਬਚਾਓ ਮੋਰਚਾ, chandigarh. ਧੰਨਵਾਦ।